ਕਿਹੜਾ ਨਸ਼ਾ?
ਚਿੱਟਾ। ਹਾਏ ਰੱਬਾ,
ਭਾਬੀ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਤੂੰ ਚਿੱਟਾ ਪੀਨੀ ਹੈ।
ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਹੈ, ਮੈਂ ਆਪਦੇ ਪੈਸਿਆਂ ਦਾ ਪੀ।
ਹੈਂ?
ਹਾਂ।
ਕੀ ਹੋ ਗਿਆ? ਐਂ ਖਾਸੀ ਬੜਕੀ ਜਾਂਦੀ ਆ।
ਹਾਏ, ਕੀ ਕਰਾਂ, ਮੇਰਾ ਤਾਂ ਨਾ ਸਰੀਰ ਸਾਰਾ ਟੁੱਟਿਆ ਪਿਆ ਗਾ, ਸਮਝ ਨਹੀਂ ਆਉਂਦੀ ਕੀ ਕਰਾਂ।
ਸਰੀਰ ਟੁੱਟਣ ਨੂੰ ਕੀ ਹੋ
ਮੈਨੂੰ
ਭੈਣ ਦੇ ਖਸਮ ਦੀ ਨਸ਼ਾ ਕਰਦੀ ਤੂੰ ਪਹਿਲਾਂ?
ਮੈਂ ਨਹੀਂ, ਉਹਦੀ ਸਿਰਿੰਜ ਹੋਣੀ ਹੈ ਜੀ, ਮੈਨੂੰ ਨਹੀਂ ਪਤਾ ਹੈਗਾ ਗਾ।
ਨਸ਼ਾ ਕਰਦੀ ਤੂੰ?
ਨਹੀਂ ਨਹੀਂ, ਮੈਂ ਨਹੀਂ ਨਸ਼ਾ।
ਨਸ਼ਾ ਨਸ਼ਾ ਤਾਂ ਕਰਦੀ ਤੂੰ।
ਨਹੀਂ ਨਹੀਂ ਨਹੀਂ, ਮੈਂ ਨਹੀਂ ਨਸ਼ਾ ਕੀਤਾ ਹੈਗਾ, ਇਹ ਮੇਰੇ ਨਹੀਂ ਹੈਗਾ। ਹਾਏ, ਮੇਰਾ ਤਾਂ ਸਰੀਰ ਵੀ ਸਾਰਾ ਟੁੱਟੀ ਜਾਂਦਾ, ਕਿਹਨੂੰ ਕਵਾਂ, ਕੋਈ ਵੀ ਆਖੇ ਨੀ ਲੱਗਦਾ। ਪ੍ਰੀਤ ਨੂੰ ਕਿਹਾ ਸੀਗਾ ਮੈਸੇਜ ਕਰਕੇ, ਉਹਨੇ ਵੀ ਜਵਾਬ ਦਿੱਤਾ, ਉਹ ਕਹਿੰਦੀ ਮੇਰੇ ਕੋਲੇ ਵੀ ਨਹੀਂ ਕੋਈ ਹੱਲ ਹੋ ਸਕਦਾ ਗਾ। ਜੱਸ ਨੂੰ ਪੁੱਛਿਆ, ਉਹਨੇ ਵੀ ਜਵਾਬ ਦਿੱਤਾ, ਹੋਰ ਕਿਹਨੂੰ ਪੁੱਛਾਂ ਮੈਂ? ਹਾਏ ਰੱਬਾ, ਮੈਂ ਤਾਂ ਘਰੋਂ ਬਾਹਰ ਵੀ ਨਹੀਂ ਜਾ ਸਕਦੀ ਗੀ।
ਕੀ ਹੋ ਗਿਆ ਭਾਬੀ, ਕੀ ਪੁੱਛਣਾ ਹੈ?
ਜਿਹੜਾ ਨਹੀਂ ਨਹੀਂ, ਕੁਛ ਨਹੀਂ ਪੁੱਛਣਾ ਬਸ।
ਕੋਈ ਗੱਲ ਆ ਦੱਸ ਦੇ। ਨਾਲੇ ਹਾਂ ਜੀ ਕਿਉਂ ਬੈਠੇ, ਕੀ ਹੋ ਗਿਆ?
ਕੀ ਦੱਸਾਂ ਮੈਂ ਤੈਨੂੰ,
ਦੱਸ ਭਾਬੀ ਕੀ ਗੱਲ ਹੈ?
ਮੇਰੇ ਨਾ ਨਸ਼ੇ ਤੋਂ ਬਿਨਾਂ ਸਰੀਰ ਟੁੱਟੀ ਜਾਂਦਾ, ਜਮਾਂ ਜਾਨ ਨਿਕਲਣ ਵਾਲੀ ਹੋ ਰਹੀ ਹੈ, ਹੱਡ ਪੈਰ।
ਨਸ਼ੇ ਤੋਂ ਬਿਨਾਂ?
ਹਾਂ, ਪਰ ਇਹ 'ਚ ਇੰਨੀ ਹੈਰਾਨ ਹੋਣ ਵਾਲੀ ਕੀ ਗੱਲ ਆ?
ਕਿਹੜਾ ਨਸ਼ਾ?
ਚਿੱਟਾ। ਹਾਏ ਰੱਬਾ,
ਭਾਬੀ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਤੂੰ ਚਿੱਟਾ ਪੀਨੀ ਹੈ।
ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਆ, ਮੈਂ ਆਪਦੇ ਪੈਸਿਆਂ ਦਾ ਪੀਂਦੀ ਹਾਂ, ਕਿਸੇ ਤੋਂ ਫ੍ਰੀ ਦਾ ਲੈ ਕੇ। ਨਾਲੇ ਜੋਤੀ ਮੇਰੀ ਗੱਲ ਸੁਣ ਲਾ, ਇਹ ਗੱਲ ਨਾ ਅੱਜ ਮੈਂ ਤੈਨੂੰ ਦੱਸੀ ਹੈਗੀ, ਉਹ ਵੀ ਮੇਰੀ ਮਜਬੂਰੀ ਸੀ ਤੈਨੂੰ ਦੱਸਣਾ, ਕਿਉਂਕਿ ਮੇਰਾ ਸਰੀਰ ਨਾ ਜਮਾਂ ਟੁੱਟਿਆ ਪਿਆ ਗਾ। ਪਰ ਇਹ ਗੱਲ ਤੇਰੇ ਵੀਰੇ ਕੋਲੇ ਨਹੀਂ ਪਹੁੰਚਣੀ ਚਾਹੀਦੀ, ਤੈਨੂੰ ਨਾ ਮੇਰੀ ਸਹੁੰ ਆ, ਨਹੀਂ ਤਾਂ ਤੂੰ ਮੇਰਾ ਮਰੀ ਦਾ ਮੂੰਹ ਦੇਖੇਂਗੀ।
ਭਾਬੀ ਸੱਚੀ ਦਾ ਮੈਂ ਤੈਨੂੰ ਨਾ ਜਮੀ ਸ਼ਰਮ ਨਹੀਂ ਹੈਗੀ। ਤੈਨੂੰ ਆਏ ਤਾਂ ਪਤਾ ਵੀ ਮੈਂ ਹੁਣ ਵਿਆਹੀ ਗਈ, ਵਿਆਹ ਕੇ ਵੀ ਇਹੋ ਦਾ ਕੰਮ ਹੀ ਕਰਨਾ ਹੈ।
ਜੋਤੀ ਮੇਰੀ ਗੱਲ ਸੁਣ, ਉਹ ਗੱਲ ਮੈਂ ਤੇਰੀ ਸਮਝਦੀ ਆ, ਪਰ ਜਿਹੜਾ ਮੈਨੂੰ ਰੋਗ ਲੱਗਿਆ ਹੋਇਆ ਹੈਗਾ ਉਹ ਐਵੇਂ ਥੋੜ੍ਹੀ ਇੱਕ ਦਿਨ 'ਚ ਛੁੱਟ ਜਾਂਦਾ।
ਕਿਉਂ ਲਵਾਇਆ ਹੈ? ਗਲਤੀਆਂ ਵੀ ਆਪਦੀਆਂ ਹੁੰਦੀਆਂ ਨੇ।
ਗਲਤੀਆਂ ਤਾਂ ਹੁੰਦੀਆਂ ਨੇ, ਪਰ ਉਦੋਂ ਨਹੀਂ ਪਤਾ ਲੱਗਦਾ ਹੁੰਦਾ ਗਾ, ਠੀਕ ਆ ਨਾ, ਬਾਅਦ 'ਚ ਬੰਦੇ ਨੂੰ ਪਤਾ ਲੱਗਦਾ ਹੁੰਦਾ ਗਾ। ਮੈਨੂੰ ਕਿਹੜਾ ਇਹ ਪਤਾ ਸੀਗਾ ਵੀ ਮੈਨੂੰ ਰੋਗ ਲੱਗ।
ਸਾਡੇ ਨਾਲ ਕਿਹੜਾ ਕੁੜੀਆਂ ਨਸ਼ੇ ਕਰਦੀਆਂ ਨਹੀਂ ਸੀ ਹੁੰਦੀਆਂ, ਕਰਦੀਆਂ ਹੁੰਦੀਆਂ ਸੀ। ਬੰਦਾ ਆਪ ਸਹੀ ਚੱਲੇ।
ਉਹ ਗੱਲ ਤਾਂ ਤੇਰੀ ਮੈਂ ਸਮਝਦੀ ਹਾਂ, ਪਰ ਤੂੰ ਹੁਣ ਮੈਨੂੰ ਜ਼ਿਆਦਾ ਮੱਤਾਂ ਜਿਹੀਆਂ ਨਾ ਦੇ, ਠੀਕ ਆ ਨਾ। ਤੇ ਨਾਲੇ ਤੂੰ ਵੀਰੇ ਨੂੰ ਨਾ ਦੱਸਦੀ, ਜੇ ਤੇਰੇ ਤੋਂ ਕੋਈ ਮੇਰਾ ਹੱਲ ਹੁੰਦਾ ਤਾਂ ਤੂੰ ਕਰ ਦੇ। ਇੱਕ ਤਾਂ ਮੈਨੂੰ ਨਸ਼ੇ ਦੀ ਤੋੜ ਲੱਗੀ ਹੈ ਤੇ ਉੱਤੋਂ ਤੂੰ ਮੈਨੂੰ ਉਹਦਾ ਭਾਸ਼ਣ ਦੇ ਰਹੀ ਹੈਗੀ। ਪਤਾ ਮੇਰਾ ਮਨ ਕਿੰਨਾ ਦੁਖੀ ਹੋ ਰਿਹਾ ਹੈਗਾ, ਮੇਰਾ ਸਰੀਰ ਜਮਾਂ, ਹਾਏ ਰੱਬਾ, ਇਹ ਤੋਂ ਚੰਗਾ ਤਾਂ ਨਾ ਤੂੰ ਮੈਨੂੰ ਚੱਕ ਹੀ ਲੈ।
ਵਧੀਆ ਰੱਬਾ ਚੱਕ ਹੀ ਲੈ।
ਤੂੰ ਤਾਂ ਇਹੀ ਸੁੱਖ ਮੰਗਦੀ ਆ ਵੀ ਵਧੀਆ ਮੈਂ ਇਕੱਲੀ ਰਵਾਂ ਇਹ ਘਰ 'ਚ ਚੌੜੀ ਹੋ ਕੇ, ਤੈਨੂੰ ਤਾਂ ਹੈਗਾ ਹੀ ਇਹੀ ਆ। ਹਾਏ, ਹੁਣ ਮੈਂ ਕੀ ਤੋਂ ਹੱਲ ਕਰਾਂ, ਸਮਝ ਨਹੀਂ ਲੱਗਦੀ ਹੈਗੀ ਕੀ ਕਰਾਂ। ਸਾਰਿਆਂ ਨੂੰ ਪੁੱਛ ਕੇ ਦੇਖ ਲਿਆ, ਹਾਏ ਰੱਬਾ ਤੂੰ ਹੀ ਕੋਈ ਹੱਲ ਕਰ ਦੇ ਮੇਰਾ, ਕਿਹਨੂੰ ਪੁੱਛਾਂ ਮੈਂ ਹੁਣ, ਕੌਣ ਹੋ ਸਕਦਾ? ਹਾਏ ਰੱਬਾ, ਹਾਏ।
ਕੀ ਹੋ ਗਿਆ ਭਾਬੀ, ਐਂ ਕਰੀ ਜਾਂਦੀ ਆ?
ਹੈਂ?
ਹਾਂ।
ਕੀ ਹੋ ਗਿਆ? ਐ ਖਾਸੀ ਬਿਲਕੀ ਜਾਂਦੀ ਆ।
ਹਾਏ, ਕੀ ਕਰਾਂ, ਮੇਰਾ ਤਾਂ ਨਾ ਸਰੀਰ ਸਾਰਾ ਟੁੱਟਿਆ ਪਿਆ ਗਾ, ਸਮਝ ਨਹੀਂ ਆਉਂਦੀ ਕੀ ਕਰਾਂ।
ਸਰੀਰ ਟੁੱਟਣ ਨੂੰ ਕੀ ਹੋ ਗਿਆ? ਗੋਲੀ ਗਾੜੀ ਲੈਣ ਵਾਲਾ ਕੋਈ?
ਗੋਲੀ ਕਾਹਦੀ ਖਾਵਾਂ? ਤੂੰ ਨਾ ਮੇਰਾ ਇੱਕ ਕੰਮ ਕਰ।
ਕੀ ਹੋ ਗਿਆ?
ਮੈਨੂੰ ਨਾ ਚਿੱਟਾ ਲਿਆ ਕੇ ਦੇ ਦੇ।
ਹੈਂ, ਚਿੱਟਾ?
ਹਾਂ।
ਕਿਉਂ?
ਹਾਏ, ਮੈਂ ਤੈਨੂੰ ਕੀ ਦੱਸਾਂ, ਮੈਂ ਨਾ ਪਹਿਲਾਂ ਵਿਆਹ ਤੋਂ ਪਹਿਲਾਂ ਪੀਂਦੀ ਹੁੰਦੀ ਸੀ, ਹੁਣ ਉਹੀ ਰੋਗ ਮੈਨੂੰ ਲੱਗਿਆ ਹੋਇਆ, ਹੁਣ ਉਹ ਪੀਤੇ ਬਿਨਾਂ ਮੇਰੇ ਤੋਂ ਰਿਹਾ ਨਹੀਂ ਜਾਂਦਾ ਹੈਗਾ।
ਨਾ ਬਾਈ ਨੂੰ ਨਹੀਂ ਪਤਾ?
ਨਹੀਂ ਤਾਂ ਮੈਂ ਬਾਹਲੀ ਜ਼ਿਆਦਾ ਬਿਮਾਰ ਹੋ ਜਾਊਂ, ਤੈਨੂੰ ਪਤਾ ਨਹੀਂ ਹੈਗਾ।
ਬਾਈ ਨੂੰ ਨਹੀਂ ਪਤਾ?
ਨਾਲੇ ਬਾਈ ਨੂੰ ਨਾ ਇਹ ਗੱਲ ਦੱਸਦੀ ਕਿਤੇ, ਤੇ ਘਰ 'ਚ ਕਿਸੇ ਹੋਰ ਕੋਲੇ ਵੀ ਨਾ ਕਰਦੀ, ਕਿਤੇ ਹੋਰ ਮੇਰੇ ਤੋਂ ਜੂਤ ਖਾ ਲੇ ਕਿਸੇ ਨੂੰ ਨਹੀਂ ਪਤਾ।
ਅੱਛਾ, ਜੇ ਜੂਤ ਲਾਂਗੀ ਫਿਰ ਮੈਂ ਲੈ ਕੇ ਵੀ ਨਹੀਂ ਦਿੰਦਾ ਕੁਛ।
ਫਿਰ ਜਦੋਂ ਮੈਂ ਤੈਨੂੰ ਕਹੀ ਨਹੀਂ, ਤੂੰ ਮੇਰੀ ਗੱਲ ਸਮਝਿਆ। ਇੱਕ ਤਾਂ ਮੈਂ ਊਂ ਦੁਖੀ ਹੋ ਰਹੀ ਹਾਂ, ਉੱਤੋਂ ਆ ਕੇ ਤੂੰ ਮੈਨੂੰ ਦੁਖੀ ਕਰੀ ਜਾਂਦਾ। ਪਹਿਲਾਂ ਮੈਨੂੰ ਉਹ ਦੁਖੀ ਕਰੀ, ਘੰਟਾ ਇੱਥੇ ਭਾਸ਼ਣ ਦੇਈ ਗਈ, ਕਿੱਥੇ ਤਾਂ ਮੇਰੀ ਹੈਲਪ ਕਰਨੀ ਸੀ, ਮੇਰਾ ਕੋਈ ਹੱਲ ਕਰਨਾ ਸੀ। ਪਤਾ ਮੈਂ ਕਿੰਨੇ ਟਾਈਮ ਦੀਆਂ ਲੋਕਾਂ ਦੀਆਂ ਮਿੰਨਤਾਂ ਕਰੀ ਨਹੀਂ, ਸਵੇਰ ਦੀ ਮੈਸੇਜ ਕਰਨ ਲੱਗੀ ਹਾਂ ਲੋਕਾਂ ਨੂੰ, ਕਿਸੇ ਨੇ ਨਹੀਂ ਸੁਣੀ ਹੈਗੀ ਮੇਰੀ ਗੱਲ।
ਅੱਛਾ। ਚੱਲ ਲਿਆ ਤਾਂ ਮੈਂ ਦਊਂਗਾ, ਪਰ ਤੈਨੂੰ ਮੇਰਾ ਵੀ ਕੰਮ ਕਰਨਾ ਪਊ ਇੱਕ।
ਹਾਏ, ਮੇਰੀਆਂ ਲੱਤਾਂ ਬਹੁਤ ਜ਼ਿਆਦਾ ਦੁਖੀ ਜਾਂਦੀਆਂ, ਟੁੱਟ ਜਾਂਦਾ ਸਰੀਰ। ਹਾਂ,
ਮੇਰਾ ਵੀ ਕੰਮ ਕਰਨਾ ਪਊ ਤੈਨੂੰ, ਫਿਰ ਮੈਂ ਲਿਆ ਤਾਂ ਦਊਂਗਾ।
ਕੋਈ ਗੱਲ ਨਹੀਂ, ਮੈਂ ਤੇਰਾ ਕੰਮ ਕਰ ਦੂੰਗੀ ਜੋ ਵੀ ਹੋਇਆ, ਪਰ ਤੂੰ ਨਾ ਮੈਨੂੰ ਇੱਕ ਵਾਰੀ ਪਲੀਜ਼ ਹੱਥ ਜੋੜੇ ਤੇਰੇ ਸਾਹਮਣੇ, ਚਿੱਟਾ ਲਿਆ ਦੇ।
ਚਲ ਕਰਦਾ ਹੱਲ ਕੋਈ ਚੰਗਾ ਫਿਰ ਮੈਂ
ਹੱਲ ਨਹੀਂ, ਕਿੰਨੇ ਟਾਈਮ ਤੱਕ ਵਾਪਸ ਆ ਜਾਏਗਾ ਤੂੰ ਮੇਰੇ ਕੋਲੇ?
ਆਉਣਾ, ਮੈਂ ਜ਼ਿਆਦਾ ਪਤਾ ਕਰਿਆ ਵਾਂ।
ਠੀਕ ਹੈ, ਜਲਦੀ ਤੋਂ ਜਲਦੀ ਆ ਜੀ।
ਚੰਗਾ।
ਹਾਏ ਰੱਬਾ, ਸ਼ੁਕਰ ਹੈ, ਕੋਈ ਨਾ ਕੋਈ ਹੱਲ ਤਾਂ ਤੂੰ ਕਰ ਹੀ ਦਿੱਤਾ।
ਵੀਰੇ, ਤੁਹਾਨੂੰ ਇੱਕ ਗੱਲ ਪਤਾ ਹੈ?
ਹਾਂ ਬਣੇ। ਹੂੰ।
ਪਤਾ ਹੈ?
ਕੀ ਦੱਸੋ?
ਤੁਹਾਨੂੰ ਪਤਾ ਵੀ ਭਾਬੀ ਨਾ ਚਿੱਟਾ ਪੀਂਦੀ ਹੈ?
ਚਿੱਟਾ ਪੀਂਦੀ ਆ? ਅੱਜ ਮੇਰੇ ਲਈ ਵੀ ਖਾਸੀ ਤੋਂ ਬਿਲ ਤਾਂ ਹੀ ਬਿਲਕੇ ਰਹੀ ਸੀ ਅੱਜ ਉਹ। ਠੀਕ ਆ।
ਉਹ ਐ ਨਾ ਖੁਰਕ ਜਿਹੀ ਹੋਈ ਜਾਂਦੀ ਆ ਤੇ ਲੱਤਾਂ ਜਿਹੀਆਂ ਦੱਬੀ ਜਾਂਦੀ ਆ।
ਹਾਂ।
ਮੈਂ ਕਿਹਾ ਭਾਬੀ ਕੀ ਹੋ ਗਿਆ?
ਅੱਛਾ।
ਕਹਿੰਦੀ ਐਂ ਕਰਕੇ ਮੈਨੂੰ ਤੋੜ ਲੱਗੀ ਪਈ ਆ।
ਅੱਛਾ, ਇਹ ਵਿਆਹ ਤੋਂ ਪਹਿਲਾਂ ਦੀਆਂ ਪੀਂਦੀ ਐ, ਇਹ ਪਹਿਲਾਂ ਨੀ ਇਹਨਾਂ ਨੇ ਗੌਰ ਕਰੀ। ਬਾਈ ਵੀ ਆ ਕਹਿੰਦਾ love marriage ਕਰਾਉਂ, love marriage ਕਰਾਉਂ, ਕਰਾ ਲਾ ਲਵ ਜੂ ਮੈਰਿਜ।
ਸਹੀ ਗੱਲ ਆ, ਉਹਨੂੰ ਜਮਾਂ ਵੀ ਸ਼ਰਮ ਨਹੀਂ ਆਉਂਦੀ ਹੈਗੀ ਵੀ ਚੱਲ ਪਹਿਲਾਂ ਜਿਹੜਾ ਕੁਛ ਚੱਲਦਾ ਸੀ ਠੀਕ ਸੀਗਾ, ਵਿਆਹ ਤੋਂ ਬਾਅਦ ਤਾਂ ਹਟ ਦੋ।
ਹੋਰ। ਉਹੀ ਤਾਂ ਗੱਲ ਆ, ਘਰਦਿਆਂ ਸਾਰੇ ਖੇਹ ਪਾਉ ਸਿਰ 'ਚ ਸਾਰੇ ਵਿਹੜੇ 'ਚ।
ਉਹੀ ਤਾਂ ਗੱਲ ਆ।
ਹਾਂ, ਚੱਲ ਬਾਈ ਨਾਲ ਗੱਲ ਕਰੂੰਗਾ ਮੈਂ ਜਦੋਂ ਆਇਆ।
ਹੁਣ ਹੁਣ ਤੁਸੀਂ
ਮੈਂ ਕਰਦਾ ਹੱਲ ਕੋਈ ਨਹੀਂ, ਮਰ ਜੂਗੀ ਉਹ।
ਲੈ ਹੁਣ ਉਹ ਚਿੱਟਾ ਲਿਆ ਕੇ ਦੋਗੇ ਹੈਂ?
ਹੋਰ ਫਿਰ ਇਹ ਗਲ ਪੈ ਗਈ ਫਿਰ ਇੱਥੇ ਕਿੱਥੇ ਸਾਂਭਾਂਗੇ ਉਰੇ, ਤੇ ਹੋਰ ਪੁਲਿਸ ਕੇਸ ਬਣ ਜੂ ਆਪਣਾ।
ਕੁਛ ਨਹੀਂ ਹੁੰਦਾ ਹੈਗਾ, ਬਣ ਜੇ।
ਚੱਲ ਮੈਂ ਦੇਖਦਾ।
ਹਾਂ,
ਚੰਗਾ।
ਕਮਾਲ ਦੀ ਗੱਲ ਹੈ, ਹੁਣ ਇਹ ਵੀਰਾ ਵੀ ਉਹਨੂੰ ਚਿੱਟਾ ਲਿਆ ਕੇ ਦਊਗਾ, ਜੇ ਮਰ ਗਈ ਫੇਰ?
ਭਾਬੀ ਇੱਧਰ ਬਾਗੀ ਆ, ਲੈ ਫੜ।
ਲੈ।
ਹੋਰ ਹਉ ਦੇਖ ਕੇ ਲਾਣੀ, ਬਾਅਦ ਚ ਤੈਨੂੰ ਦਵਾਈ ਦਵਾਈ ਦਵਾ ਦਾਂਗੇ। ਹੁਣ ਰੋਜ਼ ਰੋਜ਼ ਤਾਂ ਮੈਂ ਲਿਆਉਣੋਂ ਰਿਹਾ।
ਕੋਈ ਗੱਲ ਨਹੀਂ, thank you, ਬਹੁਤ ਬਹੁਤ ਧੰਨਵਾਦ ਤੇਰਾ।
ਹਾਂ, ਅੰਦਰ ਉਰਾਂ ਪਰਾਂ ਦੇਖ ਕੇ ਲਾਈ ਕਿਤੇ ਹੋਰ ਇਹ ਸਿਆਪਾ ਖੜਾ ਕਰ ਦੇ।
ਕਿਸੇ ਨੇ ਦੇਖਿਆ ਤਾਂ ਨੀ ਤੈਨੂੰ?
ਹੋਰ ਉਹ ਤਾਂ ਮੇਰੇ ਵੀ ਛੱਤਰ ਪਾਉਣ ਵਾਲੇ ਕੰਮ ਕਰਦੇ ਨੇ।
ਮੇਰੀ ਗੱਲ ਸੁਣ, ਨਾਲੇ ਉਹ ਜੋਤੀ ਕੋਲੇ ਕੋਈ ਗੱਲ ਨਾ ਕਰੀ ਹੈਗੀ।
ਹਾਂ। ਕੋਈ ਨਾ, ਤੂੰ ਦੇਖ ਕੇ ਰੋਜ਼ ਰੋਜ਼ ਨਹੀਂ ਲੈ ਕੇ ਆਉਂਦਾ, ਮੈਂ ਤਾਂ ਕਦੇ ਵੀ ਹਾਂ ਰੋਜ਼ ਰੋਜ਼ ਲਿਆ ਕੇ ਦੇ ਦੂੰਗਾ।
ਚੱਲ ਠੀਕ ਆ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਮੈਂ ਆਪੇ ਦੇਖ ਕੇ ਲਾਂ।
ਆਪਦੀ ਦਵਾਈ ਦਵਾਈ ਖਾ ਲਿਆ ਕਰੀ। ਆਹੋ, ਇਹ ਪਵਾਊ ਸਿਰ ਚ ਖੇ ਸਾਰਿਆਂ ਦੇ।
ਸ਼ੁਕਰ ਆ ਵਾਹਿਗੁਰੂ।
ਹਾਂ।
ਹਾਂ ਤੁਸੀਂ ਉਹ ਹੋਏ ਤਾਂ ਕੁਛ ਨਹੀਂ ਹੈਗਾ, ਤੁਸੀਂ ਇੱਧਰ ਕੀ ਕਰਦੇ ਫਿਰਦੇ ਹੋ?
ਕੀ ਕਰਦੀ ਦੀ? ਆ ਕੀ ਸਿੱਟਿਆ? ਆ ਕੀ ਆ?
ਨਹੀਂ ਨਹੀਂ, ਇਹ ਤਾਂ ਖਾਲੀ ਲਿਫਾਫਾ ਇੱਧਰੋਂ ਚੱਕ ਕੇ ਮੈਂ ਇੱਧਰ ਸੜ ਸਰੰਜ ਮੈਨੂੰ
ਆ ਸਰਿੰਜ ਕੀ ਕਰਦੀ ਐ ਚਾ? ਭੈਣ ਦੇ ਖਸਮ ਦੀ ਨਸ਼ਾ ਕਰਦੀ ਤੂੰ ਪਹਿਲਾਂ?
ਮੈਂ ਨਹੀਂ, ਉਹਦੀ ਸਰੰਜ ਹੋਣੀ ਹੈ ਜੀ, ਮੈਨੂੰ ਨਹੀਂ ਪਤਾ ਹੈਗਾ ਗਾ।
ਨਸ਼ਾ ਕਰਦੀ ਦੀ?
ਨਹੀਂ ਨਹੀਂ, ਮੈਂ ਨਹੀਂ ਨਸ਼ਾ ਕਰ-
ਨਸ਼ਾ ਨਸ਼ਾ ਤਾਂ ਕਰਦੀ ਦੀ।
ਨਹੀਂ ਨਹੀਂ ਨਹੀਂ, ਮੈਂ ਨਹੀਂ ਨਸ਼ਾ ਕੀਤਾ ਹੈਗਾ, ਇਹ ਮੇਰੇ ਨਹੀਂ ਹੈਗਾ, ਮੈਨੂੰ ਕੀ ਪਤਾ ਕਿਵੇਂ ਆਇਆ ਘਰੇ।
ਭੈਣ ਦੇ ਯਾਰਾਂ ਦੀ, ਉਹ ਪਹਿਲਾਂ ਤਾਂ ਕੁੜੀਆਂ ਨਾਲ ਲੱਗ ਕੇ ਤੁਸੀਂ ਚਿੱਟਾ ਪੀ ਜਾਂਦੀ ਹੋ ਹੈ, ਬਾਅਦ ਚ ਤੁਸੀਂ ਆਹ ਕਰੀ ਜਾਂਦੀ ਹੋ, ਇੱਥੇ ਘਰ ਪੜਦੀ।
ਤੁਸੀਂ ਮੇਰੇ ਨਾਲ ਕਾਹਤੋਂ ਲੜਦੇ ਹੋ? ਤੁਸੀਂ ਮੈਨੂੰ ਕਦੋਂ ਦੇਖਿਆ ਨਸ਼ਾ ਕਰਦੀ ਨੂੰ?
ਤੈਨੂੰ ਲਿਆ ਕੇ ਕਿਹਨੇ ਦਿੱਤਾ, ਫੜਾ ਕੇ ਕੌਣ ਗਿਆ ਇਹ?
ਮੈਨੂੰ ਨਹੀਂ ਪਤਾ ਹੈਗਾ, ਤੁਹਾਡਾ ਕੋਈ ਦੋਸਤ ਦੋਸਤ ਹੋਣਾ, ਉਸੇ ਦੇ ਹੀ ਹੋਣਾ, ਮੈਂ ਮੈਨੂੰ ਨਹੀਂ ਪਤਾ।
ਸਾਡੇ ਤਾਂ ਘਰੇ ਕੋਈ ਕਰਦਾ ਨਹੀਂ ਇਹ, ਕਿੱਥੋਂ ਆਇਆ ਹੈ ਮੈਨੂੰ ਦੱਸ।
ਮੈਨੂੰ ਕੀ ਪਤਾ ਇਹ ਕਿੱਥੋਂ ਆਇਆ, ਉਹ ਮੁੰਡਾ ਜਿਹੜਾ ਆਉਂਦਾ ਹੁੰਦਾ ਘਰੇ ਉਹ ਹੀ ਫੜਾ ਕੇ ਗਿਆ।
ਘਰੇ ਤਾਂ ਕੋਈ ਆਉਂਦੇ ਨਹੀਂ।
ਮੈਨੂੰ ਨਹੀਂ ਪਤਾ ਫਿਰ ਕਿੱਥੋਂ ਆਇਆ, ਬਾਥਰੂਮ 'ਚ ਪਿਆ ਸੀ, ਮੈਂ ਚੱਕ ਕੇ ਲਿਫਾਫਾ ਤੁਹਾਨੂੰ ਦੇਖ ਕੇ।
ਬਾਂਹ ਦਿਖਾ ਤੇਰੀ, ਬਾਂਹ ਦਿਖਾ। ਆਹ ਦੇਖ ਸਰਿੰਜਾਂ ਦੇ ਨਿਸ਼ਾਨ, ਆਹ ਦੇਖ ਲੈ ਸਰਿੰਜਾਂ ਦੇ ਨਿਸ਼ਾਨ, ਸਰਿੰਜਾਂ ਦੇ ਨਿਸ਼ਾਨ। ਜੋਤੀ, ਸਰਿੰਜਾਂ ਦੇ ਨਿਸ਼ਾਨ। ਜੋਤੀ,
ਹਾਂਜੀ ਵੀਰੇ।
ਇਹ ਨਸ਼ਾ ਕਰਦੀ ਆ?
ਹਾਂਜੀ।
ਆਹ ਸਰਿੰਜਾਂ ਕ- ਕੌਣ ਦੇ ਕੇ ਗਿਆ ਇਹਨੂੰ ਘਰੇ?
ਦੇਖ ਤਾਂ ਪਤਾ ਨਹੀਂ ਕੌਣ ਗਿਆ, ਪਰ ਇਹ ਕਹੀ ਜਾਂਦੇ ਸੀ, ਕਹਿੰਦੀ ਮੇਰਾ ਸਰੀਰ ਟੁੱਟੀ ਜਾਂਦਾ ਹੈ।
ਘਰ ਪੱਟਦੀ ਆਂ ਤੂੰ?
ਸੌਰੀ ਜੀ, ਮੇਰੇ ਤੋਂ ਗਲਤੀ ਹੋ ਗਈ, ਹੁਣ ਨਹੀਂ ਕਰਦੀ ਇਹ ਤੋਂ ਬਾਅਦ ਕਦੇ ਵੀ। ਮੈਂ
ਜਾ, ਅਸੀਂ ਨਹੀਂ ਰੱਖਣੀ, ਤੂੰ ਨਿਕਲ ਉਰੋਂ ਘਰੋਂ ਸਾਡੇ ਬਾਹਰ ਨਿਕਲ ਚੱਲ।
ਨਹੀਂ ਜੀ, ਇਹ ਤੋਂ ਬਾਅਦ ਕਦੇ ਨਹੀਂ ਕਰਦੀ ਹੈਗੀ, ਮੈਨੂੰ ਮਾਫ ਕਰ ਦਿਓ ਇੱਕ ਵਾਰ, ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਹਾਂ।
ਹਾਂ, ਆ ਬਾਹਰ ਹੀ ਸਿੱਟਦੀ ਭੈਣੇ। ਤੈਨੂੰ ਕਰਦੇ ਮਾਫ। ਤੇ ਤੁਸੀਂ ਮੈਨੂੰ ਦੱਸ ਨਹੀਂ ਸਕਦੇ ਤੀ ਵੀ ਚਿੱਟਾ ਪੀਂਦੀ ਆ, ਨਸ਼ਾ ਕਰਦੀ ਆ?
ਨਹੀਂ ਕਰਦੀ ਜੋਤੀ।
ਮੈਨੂੰ ਵੀ ਅੱਜ ਹੀ ਦੱਸਿਆ ਵੀਰੇ ਇਹਨਾਂ ਨੇ।
ਜੋਤੀ, ਮੈਂ ਦੁਬਾਰਾ ਕਦੇ ਨੀ ਨਸ਼ਾ ਕਰਦੀ, ਤੂੰ ਹੀ ਕਹਿ ਦੇ ਇਹਨੂੰ।
ਬਸ ਭਾਬੀ ਰਹਿਣ ਦੋ, ਤੁਸੀਂ ਆਪਦਾ ਨਾ ਕਰੀ ਜਾਓ।
ਇਹ ਕੀ ਕਹੂਗੀ, ਚਾਰ ਥਾਪੜੇ ਇਹਦੇ ਵੱਜਣਗੇ ਮੈਥੋਂ।
ਨਹੀਂ ਕਰਦੀ ਜੇ ਦੁਬਾਰਾ ਕਦੇ ਵੀ, ਪਰ ਪਲੀਜ਼ ਮੈਨੂੰ ਮਾਫ ਕਰ ਦਿਓ। ਮੈਂ ਜਾਊਂਗੀ ਕਿੱਥੇ, ਇਹ ਜਿਹੀ ਹਾਲਤ 'ਚ ਕੌਣ ਮੈਨੂੰ ਰੱਖੂਗਾ?
ਅਸੀਂ ਤਾਂ ਰੱਖਣੀ ਨਹੀਂ, ਜਾਈ ਜਿੱਥੇ ਜਾਣਾ ਹੈ। ਜੋਤੀ ਆਇਆ ਨੂੰ ਬੈਠੀ ਰਹਿ।
ਐਂ ਕਾਹਤੋਂ ਕਰਦੇ ਹੋ ਜੀ?
ਆਇਆ ਜੋਤੀ, ਆਇਆ ਭੈਣੇ, ਆ ਜਾ, ਬੈਠੀ ਰਹਿਣ ਦੇ ਨੂੰ।
ਹਾਏ ਰੱਬਾ, ਹੁਣ ਮੈਂ ਕੀ ਕਰਾਂ? ਮੈਂ ਵੀ ਬਹੁਤ ਵੱਡੀ ਗਲਤੀ ਕਰ ਲਈ ਆਪਣੇ ਆਪ ਨੂੰ ਇਹ ਰੋਗ ਲਾ ਕੇ, ਪਰ ਮੈਂ ਕਰਾਂ ਵੀ ਕੀ, ਮੇਰੀ ਵੀ ਮਜਬੂਰੀ ਬਣ ਗਈ। ਹਾਏ ਰੱਬਾ। ਕਰ ਜੋਤੀ, ਮੈਨੂੰ ਨਾ ਮਾਫ ਕਰ ਦੇ,
ਭਾਬੀ ਪੈਰਾਂ 'ਚ ਨਾ ਬੈਠ, ਇੱਥੇ ਉੱਪਰ ਬਹਿ ਜਾ।
ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ।
ਭਾਬੀ ਉੱਪਰ ਬਹਿ ਜਾ।
ਜੋਤੀ, ਤੂੰ ਹੀ ਤੇਰੇ ਵੀਰੇ ਨੂੰ ਸਮਝਾ ਦੇ।
ਕੀ ਸਮਝਾਵਾਂ ਮੈਂ ਵੀ ਨਸ਼ਾ ਹੋਰ ਲਿਆ ਦੇ?
ਓਹੋ, ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਵੀ ਇਹ ਤੋਂ ਬਾਅਦ ਨਹੀਂ ਮੇਰੀ ਕੋਈ ਸ਼ਿਕਾਇਤ ਆਉਂਦੀ, ਨਾ ਹੀ ਮੈਂ ਨਸ਼ਾ ਕਰਾਂ, ਮੈਂ ਹੌਲੀ ਹੌਲੀ ਆਪੇ ਆਪਦਾ ਸਰੀਰ ਸੈੱਟ ਕਰ ਲੈਣਾ ਦਵਾਈ ਖਾ ਕੇ।
ਤੇ ਪਹਿਲਾਂ ਹੀ ਕਰ ਲੈਂਦੀ ਭਾਬੀ, ਇੰਨਾ ਕੁਛ ਹੋਣਾ ਹੀ ਨਹੀਂ ਸੀਗਾ।
ਚੱਲ ਕੋਈ ਨਾ, ਹੁਣ ਤਾਂ ਮੈਨੂੰ ਅਕਲ ਆ ਗਈ ਹੈ ਜੋਤੀ। ਹੁਣ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਇਹ ਤੋਂ ਬਾਅਦ ਮੇਰੇ ਤੋਂ ਕੋਈ ਗਲਤੀ ਨਹੀਂ ਹੁੰਦੀ, ਫਿਰ ਤੂੰ ਹੀ ਉਹਨੂੰ ਸਮਝਾ ਦੇ। ਮੈਨੂੰ ਕਿਹੜਾ ਪਤਾ ਸੀ।
ਜੋਤੀ, ਕੀ ਗੱਲ ਕੀ ਹੋ ਰਹੀ ਹੈ? ਤੂੰ ਆਪਾਂ ਨੇ ਇਹ ਰੱਖਣੀ ਹੈ ਜੋ ਤੂੰ ਕੀ ਸਮਝਾਉਗੇ?
ਮੈਨੂੰ ਮਾਫ ਕਰ ਦਿਓ ਜੀ ਪਲੀਜ਼ ਇੱਕ ਵਾਰੀ ਤਾਂ।
ਨਹੀਂ ਰੱਖਣੀ, ਤੂੰ ਚਿੱਟਾ ਪੀ, ਚਿੱਟਾ ਪੀ ਕੇ ਤੂੰ ਆਪਦਾ ਨਜ਼ਾਰੇ ਲੈ, ਠੀਕ ਆ?
ਮੇਰੇ ਤੋਂ ਗਲਤੀ ਹੋ ਗਈ ਜੀ, ਹੁਣ ਨਹੀਂ ਕਦੇ ਵੀ ਕੋਈ ਵੀ ਗਲਤੀ ਕਰਦੀ ਮੈਂ।
ਸਾਤੋਂ ਕੀ ਲੈਣਾ ਤੈਨੇ? ਠੀਕ ਆ ਨਾ ਜੋਤੀ?
ਮੈਂ ਚਿੱਟਾ ਵੀ ਕਦੇ ਨਹੀਂ ਪੀਂਦੀ, ਮੈਂ ਮੂੰਹ ਵੀ ਨਹੀਂ ਲਾਉਂਦੀ ਚਿੱਟੇ ਨੂੰ।
ਤੂੰ ਆ ਵੀ ਕੁੜੀ ਆ। ਤੂੰ ਤਾਂ ਸਰਿੰਜਾਂ ਲਾਉਣੀ ਆ, ਤੂੰ ਮੂੰਹ ਕਹਿਣੀ ਆ, ਤਾਂ ਸਰਿੰਜਾਂ ਕੱਢਦੀਆਂ ਐ ਕਿਲੋ ਕਿਲੋ ਦੀਆਂ ਭਰ ਭਰ।
ਜਿਹੜਾ ਕੁਛ ਪਹਿਲਾਂ ਹੋ ਗਿਆ ਜੀ ਹੋ ਗਿਆ, ਪਰ ਹੁਣ ਮੈਂ ਨਹੀਂ ਕਰਦੀ। ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਹਾਂ, ਮੈਂ ਤੁਹਾਡੇ ਪੈਰੀ ਹੱਥ ਵੀ ਲਾ ਦਿੰਦੀ ਹਾਂ।
ਮੈਂ ਛੇਤੀ ਕੁੜੀ ਤੇ ਜਵਾਨ ਇਹ ਦੋਏ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ, ਇਹ ਕਿਸੇ ਟਾਈਮ ਵੀ ਫਿਸਲ ਸਕਦੀਆਂ ਨੇ।
ਮੈਂ
ਉਦੋਂ ਵੀਰੇ ਤੁਹਾਨੂੰ ਕਿਹਾ ਸੀ ਨਾ ਵੀ ਘਰ ਦੇ ਦੀ ਮਰਜ਼ੀ ਨਾਲ ਵਿਆਹ ਕਰਾ ਲਓ, ਪਰ ਨਹੀਂ, ਮੈਂ ਤਾਂ love marriage ਕਰਵਾਉਣੀ ਆ। ਹੁਣ ਭੁਗਤ ਲਓ love marriage ਨੇ ਨਤੀਜੇ।
ਚੱਲ ਆ ਜੋਤੀ, ਆਪਾਂ ਇਹਨੂੰ ਘਰੋਂ ਕੱਢਾਂਗੇ।
ਮੇਰੀ ਗੱਲ ਤਾਂ ਸੁਣੋ ਜੀ, ਮੈਨੂੰ ਮਾਫ ਕਰ ਦਿਓ, ਐਂ ਕਾਹਤੋਂ ਕਰਦੇ ਹੋ? ਮੈਂ ਤੁਹਾਡੇ ਪੈਰੀ ਹੱਥ ਵੀ ਲਾ ਦਿੰਦੀ ਹੈਗੀ।
ਤੈਨੂੰ ਮਾਫ ਕਿਉਂ ਕਰਦੀ ਏ? ਕਿਉਂ ਕਰਦੀ ਏ ਮਾਫ ਤੈਨੂੰ? ਮਾਫ ਕਾਹਦੇ ਵਾਸਤੇ ਕਰੀਏ?
ਮੈਂ ਤੋਂ ਬਾਅਦ ਨਹੀਂ ਕੋਈ ਗਲਤੀ ਕਰਦੀ। ਨਹੀਂ, ਮੈਂ ਨਾ ਹੀ ਕਦੇ ਚਿੱਟਾ ਪੀਣਾ।
ਤੂੰ ਇਹਨਾਂ ਨਾਲ ਕਰ ਗੱਲ, ਜਵਾਕਾਂ ਨਾਲ ਜਵਾਕਾਂ ਨਾਲ ਗੱਲ ਕਰ ਤੂੰ, ਜਿਵੇਂ ਜਵਾਕ ਕਹਿਣਗੇ ਉਵੇਂ ਹੋ ਜੂਗਾ।
ਕਿਉਂ ਜੀ ਐਂ ਕਰਦੇ ਹੋ ਤੁਸੀਂ? ਜੋਤੀ, ਤੂੰ ਹੀ ਸਮਝਾ ਦੇ ਤੇਰੇ ਬਾਈ ਨੂੰ।
ਕੀ ਸਮਝਾਵਾਂ?
ਮੈਂ ਤੇਰੇ ਪੈਰੀ ਹੱਥ ਲਾ ਦਿੰਦੀ ਹਾਂ, ਇਹ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦੀ।
ਨਹੀਂ, ਮੇਰੇ ਪੈਰੀ ਹੱਥ ਲਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਤੂੰ ਮੇਰੀ ਹੈਲਪ ਨਹੀਂ ਕਰ ਸਕਦੀ ਗੀ?
ਕੀ ਹੈਲਪ ਕਰਾਂ ਭਾਬੀ?
ਤੂੰ ਕਹਿ ਤਾਂ ਸਕਦੀ ਆ ਉਹਦੇ ਭਰਾ ਨੂੰ ਵੀ ਚੱਲ ਇੱਕ ਵਾਰੀ ਤਾਂ ਮਾਫ ਕਰਨਾ ਚਾਹੀਦਾ ਹੀ ਹੈ, ਫਿਰ ਕੀ ਹੋ ਗਿਆ, ਮੈਂ ਵਿਆਹ ਕੇ ਆਈ ਹਾਂ ਘਰ 'ਚ, ਮੈਂ ਕਿਹੜਾ ਕੋਈ ਊਂ ਤੁਰੀ ਫਿਰਦੀ ਹਾਂ। ਗਲਤੀਆਂ ਸਭ ਤੋਂ ਹੁੰਦੀਆਂ ਨੇ, ਹੁੰਦੀਆਂ ਕਿਤੋਂ ਨਹੀਂ ਹੈਗੀਆਂ।
ਪਰ ਐਡੀ ਵੱਡੀ ਗਲਤੀ ਕੋਈ ਨਹੀਂ ਕਰਦਾ ਵੀ ਵਿਆਹ ਤੋਂ ਬਾਅਦ ਵੀ ਚਿੱਟਾ ਪੀਵੇ।
ਓਹੋ, ਚੱਲ ਮੈਂ ਮੰਨਦੀ ਹਾਂ ਮੇਰੇ ਤੋਂ ਗਲਤੀ ਹੋ ਗਈ, ਪਰ ਹੁਣ ਜਦੋਂ ਮੈਂ ਕਹਿ ਰਹੀ ਹਾਂ ਵੀ ਸੌਰੀ, ਮੇਰੇ ਤੋਂ ਬਾਅਦ ਗਲਤੀ ਨਹੀਂ ਕਰਦੀ, ਫਿਰ ਵੀ ਤੁਸੀਂ ਦੋਨੇ ਭੈਣ ਭਰਾ ਨੇ ਇੱਕ ਜਿੱਦ ਹੀ ਫੜ ਰੱਖੀ ਹੈਗੀ, ਫਿਰ ਵੀ ਤੁਸੀਂ ਸਮਝਦੇ ਨਹੀਂ ਹੈਗੇ ਹੈਗੇ।
ਕੋਈ ਨਾ, ਤੁਸੀਂ ਵੀਰੇ ਨੂੰ ਪੁੱਛ ਲਓ ਕੀ ਕਹਿੰਦਾ, ਆਪਾਂ ਉਵੇਂ ਕਰ ਲਾਂਗੇ।
ਉਹ ਕਹਿ ਦਿੰਦਾ ਜੋਤੀ ਨੂੰ ਪੁੱਛ ਲਾ, ਇਹਦਾ ਮਤਲਬ ਤੁਸੀਂ ਮੈਨੂੰ ਰੱਖਣ 'ਚ ਰਾਜੀ ਨਹੀਂ ਹੈਗੇ ਦੋਨੇ।
ਫਿਰ ਜਦੋਂ ਕੰਮ ਹੀ ਇਹੋ ਜਿਹਾ ਕੀਤਾ ਹੈ, ਕੀ ਕਰੀਏ?
ਚੱਲ ਜੋਤੀ, ਕੋਈ ਨਾ, ਛੱਡ ਇਹਨੂੰ ਇੱਕ ਵਾਰ, ਕੋਈ ਨਾ, ਆ ਚੱਲੀਏ, ਜੇ ਦੇਖਾਂਗੇ ਹੁਣ ਜੇ ਕਰੂਗੀ ਕੋਈ ਗਲਤੀ।